कि ਉਸਨੇ ਇਸ ਸੰਕਟ ਦੇ ਸਮੇਂ ਵਿੱਚ ਇਹ ਜਗਰਾ ਕੀਤਾ ਕਿ ਮੈਂ ਗੁਰੂ ਦੇ ਛੋਟੇ ਲਾਲਾ ਨੂੰ ਤੇ ਬਿਰਧ ਮਾਤਾ ਨੂੰ ਕਿਸੇ ਤਰ੍ਹਾਂ ਇਹ ਜ਼ਾਲਮਾਂ ਦੀ ਜਿਹੜੀ ਗ੍ਰਿਫਤ ਹੈ ਜ਼ਾਲਮਾਂ ਦਾ ਜਿਹੜਾ ਘੇਰਾ ਹੈ ਉਹਦੇ ਵਿੱਚੋਂ ਮੈਂ ਬਚਾ ਸਕਾਂ ਤੁਸੀਂ ਜਿਹੜਾ ਸ਼ਬਦ ਵਰਤਿਆ ਕਿ ਉਹਨੇ ਜਿਗਰਾ ਕੀਤਾ ਬਿਲਕੁਲ ਨੇ ਇਹ ਤੇ ਹੋ ਸਕਦਾ ਕਿਸੇ ਨੂੰ ਥੋੜਾ ਇਤਰਾਜ਼ ਵੀ ਹੋਵੇ ਕਿਉਂਕਿ ਗੰਗੂ ਦਾ ਜੋ ਕਿਰਦਾਰ ਬਾਅਦ ਦੇ ਵਿੱਚ ਜੋ ਸਾਹਮਣੇ ਆਉਂਦਾ ਉਹਦੇ ਨਾਲ ਜਦੋਂ ਜਿਗਰਾ ਸ਼ਬਦ ਲਾਉਨੇ ਆ ਤਾਂ ਚੰਗਾ ਨਹੀਂ ਲੱਗੂਗਾ ਪਰ ਉਹਨੂੰ ਮੈਂ ਚਾਹਨਾ ਹੈ ਕਿ ਉਹ ਜਿਗਰਾ ਆਖਰ ਕਿਹੜੀ ਗੱਲ ਕਰਕੇ ਤੁਸੀਂ ਨੇ ਉਹ ਜਿਗਰਾ ਸ਼ਬਦ ਵਰਤੇ ਆ ਉਸ ਖੌਫਜਦਾ ਮਾਹੌਲ ਦੇ ਵਿੱਚ ਉਸ ਘੋਰ ਦਹਿਸ਼ਤ ਵਾਲੇ ਮਾਹੌਲ ਦੇ ਵਿੱਚ ਉਹ ਆਮ ਆਦਮੀ ਜਿਹੜਾ ਉਹ ਵੀ ਇੰਨਾ ਜਿਗਰਾ ਨਹੀਂ ਕਰ ਸਕਦਾ ਕਿਉਂਕਿ ਉਹ ਸਿੱਧੀ ਸਿੱਧੀ ਜਿਹੜੀ ਹੈ ਚੁਣੌਤੀ ਹੁੰਦੀ ਹੈ ਹਕੂਮਤ ਨੂੰ ਹਾਂ ਉਸ ਖੌਫਜਦਾ ਮਾਹੌਲ ਦੇ ਵਿੱਚ ਜਿਹੜਾ ਥੋੜਾ ਬਹੁਤਾ ਉਹ ਗੁਰੂ ਘਰ ਨਾਲ ਜੁੜਿਆ ਹੋਇਆ ਸੀ ਜੇ ਬਹੁਤ ਜ਼ਿਆਦਾ ਗਹਿਰੇ ਤਲ ਤੇ ਜੁੜਿਆ ਹੁੰਦਾ ਤੇ ਫੇਰ ਤਾਂ ਉਹਦੀ ਸ਼ਖਸੀਅਤ ਹੋਰ ਕਿਸਮ ਦੀ ਹੁੰਦੀ ਜਿੰਨਾ ਕਿ ਵੀ ਜੁੜਿਆ ਹੋਇਆ ਸੀ ਉਸ ਜੜਾਓ ਕਰਕੇ ਜੋੜ ਜੋੜਤਾ ਸੀਗਾ ਹੀ ਨਾ ਕੋਈ ਨਾ ਕੋਈ ਗੁਰੂ ਘਰ ਨਾਲ ਨੇੜਤਾ ਤਾਂ ਸੀਗੀ ਉਹਦੀ ਜਿਸ ਕਰਕੇ ਉਸ ਨੇ ਇਹ ਜੋਖਮ ਉਠਾਇਆ ਨਾ ਇਥੋਂ ਜਿਹੜਾ ਗੰਗੂ ਵਾਲੀ ਗੱਲ ਸ਼ੁਰੂ ਹੁੰਦੀ ਹੈ ਪਰ ਉਹ ਇਥੇ ਵਿੱਚ ਪੂਰੀ ਤਰ੍ਹਾਂ ਉਹ ਸਫਲ ਨਹੀਂ ਹੋ ਸਕਿਆ ਕਿਉਂਕਿ ਉਹ ਤੇ ਥੜਕ ਗਿਆ ਹਾਂ ਡੋਲ ਗਿਆ ਜਦੋਂ ਦਬਾਅ ਵਧਿਆ ਕਿ ਉਹਨੇ ਘਟੋ ਘਟ ਇਹ ਕੋਸ਼ਿਸ਼ ਕੀਤੀ ਕਿ ਮੈਂ ਗੁਰੂ ਪਰਿਵਾਰ ਦੀ ਮਦਦ ਕਰਾਂ ਹਣਾ ਪਜਗਰਾ ਸ਼ਬਦ ਨਾ ਵੀ ਵਰਤੀਏ ਬਚਣ ਲਈ ਕਿ ਉਹਨੇ ਮਦਦ ਉਹਦੀ ਕੋਸ਼ਿਸ਼ ਕੀਤੀ ਆਮ ਉਹ ਇੱਕ ਨਿਸਾਨ ਸੀ ਕੋਈ ਬਲਕਾਰੀ ਯੋਧਾ ਨਹੀਂ ਸੀ ਪਤਾ ਤਾਂ ਹੋਣ ਲੱਗਣਾ ਸੀ ਕਿ ਗੁਰੂ ਘਰ ਗੁਰੂ ਦੇ ਨਾਲ ਸੱਚੀ ਮੁੱਚੀ ਕੌਣ ਜੁੜਿਆ ਹੋਇਆ ਹੈ ਗੁਰੂ ਤੋਂ ਜਾਨ ਕੌਣ ਦੇ ਸਕਦਾ ਕਿਉਂਕਿ ਸਮੁੱਚੇ ਰੂਪ ਵਿੱਚ ਉਹਦਾ ਕਿਰਦਾਰ ਖਲਨਾਇਕ ਵਾਲਾ ਹਾਂਜੀ ਆਪਾਂ ਤਾਂ ਮੋਢਲੇ ਪੜਾਤੀ ਗੱਲ ਕਰ ਰਹੇ ਹਾਂ ਨਾ ਕਿ ਜਦੋਂ ਸ਼ੁਰੂਆਤ ਹੋਈ ਹੈ ਹੁਣ ਸੰਕਟ ਦਾ ਸਮਾਂ ਆਇਆ ਪਤਾ ਤਾਂ ਕਹਿੰਦੇ ਉਦੋਂ ਲੱਗਦਾ ਨਾ ਜਦੋਂ ਸੰਕਟ ਪੈਂਦਾ ਹੈ ਕਿ ਨਤੀਜਾ ਕੀ ਹੋਇਆ ਉਹ ਸਿੱਖ ਇਤਿਹਾਸ ਦੇ ਵਿੱਚ ਇੱਕ ਤਰਸਕਾਰ ਦਾ ਪਾਤਰ ਬਣ ਗਿਆ ਖਲਨਾਇਕ ਬਣ ਗਿਆ ਸਤਕਾਰ ਦਾ ਪਾਤਰ ਅਸੀਂ ਉਹਨੂੰ ਬਣਾ ਹੀ ਨਹੀਂ ਸਕਦੇ ਨਾ ਉਹ ਹੈਗਾ ਕਿਉਂਕਿ ਸਮੁੱਚੇ ਰੂਪ ਵਿੱਚ ਉਹਦੀ ਜਿਹੜੀ ਸ਼ਖਸੀਅਤ ਹੈ ਉਹ ਤਰਸਕਾਰ ਦਾ ਪਾਤਰ ਬਣਦੀ ਹੈ ਕਿਉਂਕਿ ਉਹ ਇੱਕ ਬਹੁਤ ਵੱਡਾ ਗੁਣਾ ਉਹਦੇ ਮੱਥੇ ਲੱਗ ਜਾਂਦਾ ਹੈ ਕਿ ਇੱਕ ਸ਼ਖਸ ਦਾ ਜਿਹੜਾ ਗੁਨਾਹ ਹੈ ਉਹ ਪੂਰੇ ਕਿਸੇ ਭਾਈਚਾਰੇ ਨੂੰ ਨਹੀਂ ਦਿੱਤਾ ਜਾ ਸਕਦਾ ਹਾਂ ਹੁਣ ਉਹਦੇ ਵਿੱਚ ਜਿਹੜੇ ਬ੍ਰਾਹਮਣ ਨੇ ਪੰਡਿਤ ਕਿਰਪਾ ਰਾਮ ਜੀ ਜਿਹੜੇ ਮੋਰੀ ਸਨ ਕਸ਼ਮੀਰੀ ਪੰਡਤਾਂ ਦੇ ਵਿੱਚੋਂ ਉਹ ਜੇਕਰ ਹੁੰਦਾ ਕਿ ਉਹ ਚਮਕੌਰ ਦੀ ਜੰਗ ਵਿੱਚ ਸ਼ਹਾਦਤ ਪ੍ਰਾਪਤ ਕਰਦੇ ਤੇ ਉਹ ਕਿਤੇ ਬ੍ਰਾਹਮਣ ਨੇ ਨਾ ਮਾਤਾ ਗੁਜਰੀ ਜੀ ਕੋਲ ਇੱਕ ਮੋਹਰਾਂ ਦੀ ਥੈਲੀ ਸੀ ਗੰਗੂ ਨੂੰ ਇਸ ਚੀਜ਼ ਦਾ ਪਤਾ ਲੱਗਿਆ ਉਸਨੇ ਉਸ ਨੂੰ ਚੋਰੀ ਕੀਤਾ ਮਾਤਾ ਗੁਜਰੀ ਜੀ ਨੂੰ ਪਤਾ ਲੱਗਿਆ ਤੇ ਉਹ ਇਸ ਚੀਜ਼ ਨੂੰ ਕਹੋ ਕਿ ਸ਼ਰਮਿੰਦਾ ਹੋ ਗਿਆ ਜਾਂ ਉਹਨਾਂ ਦੇ ਪੁੱਛਣ ਤੋਂ ਬਾਅਦ ਉਸ ਨੂੰ ਗੁੱਸਾ ਆਇਆ ਉਸ ਤੋਂ ਬਾਅਦ ਉਹਨੇ ਕਹਿੰਦੇ ਆਪਣਾ ਮਨ ਬਦਲ ਲਿਆ ਇਸ ਤਰੀਕੇ ਦੇ ਨਾਲ ਵੀ ਪ੍ਰਚਾਰਿਆ ਗਿਆ ਗੁਰੂ ਘਰ ਦਾ ਖਜ਼ਾਨਾ ਹੋਵੇ ਜਾਂ ਇੱਕ ਥੈਲੀ ਹੋਵੇ ਤੁਸੀਂ ਅੰਦਾਜ਼ਾ ਲਾਓ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਸਾਰਾ ਸਤਗੁਰਾਂ ਨੇ ਖਜ਼ਾਨਾ ਬੇਸ਼ਕੀਮਤੀ ਸਾਜੋ-ਸਮਾਨ ਸਾਰਾ ਸਤਲੁਜ ਵਿੱਚ ਵਹਾਤਾ ਜੋ ਗੁਰੂ ਪਰਿਵਾਰ ਦੇ ਉੱਤੇ ਗੁਰੂ ਦੇ ਖਾਲਸੇ ਦੇ ਉੱਤੇ ਬਹੁਤ ਵੱਡਾ ਸੰਕਟ ਹੈ। ਔਰ ਉਸ ਸੰਕਟ ਦੇ ਸਮੇਂ ਦੇ ਵਿੱਚ ਇਹ ਸੰਭਵ ਹੀ ਨਹੀਂ ਹੈ। ਹਾਂ। ਔਰ ਇਹ ਗੁਰੂ ਮਾਤਾ ਦੀ ਸ਼ਖਸੀਅਤ ਦੇ ਬਿਲਕੁਲ ਅਨੁਸਾਰੀ ਨਹੀਂ ਹੈ ਕਿ ਉਹਨਾਂ ਕੋਲ ਕੋਈ थैਲੀ ਸੀ ਮੋਹਰਾਂ ਦੀ। ਅਸਲ ਗੱਲ ਆਈ ਸੀਗੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਛਲਿਆ ਵੀਡੀਓਜ਼ ਦੇ ਵਿੱਚ ਜਿਵੇਂ ਤੁਸੀਂ ਸੁਣਿਆ ਕਿ ਅਸੀਂ ਜੋ ਜ਼ਿਕਰ ਕੀਤਾ ਅਸੀਂ ਉਸ ਇਤਿਹਾਸ ਨੂੰ ਛੋਣ ਦਾ ਜਿਹੜਾ ਆ ਉਪਰਾਲਾ ਕਈਆਂ ਜਾਂ ਕੋਸ਼ਿਸ਼ ਕਈਏ ਕਿਵੇਂ ਸਰਸਾ ਤੇ ਵਿਛੋੜਾ ਪੈਂਦਾ ਉਸ ਤੋਂ ਬਾਅਦ ਜੋ ਕੀਰਤਪੁਰ ਸਾਹਿਬ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਜੋ ਸ਼ਹਾਦਤਾਂ ਹੁੰਦੀਆਂ ਨੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਉਸ ਗੜੀ ਦੇ ਵਿੱਚੋਂ ਚਮਕੌਰ ਸਾਹਿਬ ਦੇ ਵਿੱਚੋਂ ਚਲੇ ਜਾਣਾ ਨਿਕਲ ਜਾਣਾ ਉਸ ਮੁਗਲ ਹਕੂਮਤ ਉਸ ਵੇਲੇ ਦੀ ਉਸ ਵੇਲੇ ਦੇ ਉਹ ਹੰਕਾਰੀ ਰਾਜੇ ਜਿਨ੍ਹਾਂ ਨੂੰ ਲੱਗਦਾ ਸੀ ਕਿ ਸਾਡੀ ਇੰਨੀ ਵੱਡੀ ਗਿਣਤੀ ਜਿਹੜੀ ਆ ਉਸ ਤੋਂ ਬਚ ਕੇ ਲੰਘਣਾ ਜਿਹੜਾ ਆ ਉਹ ਅਸੰਭਵ ਆ ਪਰ ਉਸ ਅਸੰਭਵ ਨੂੰ ਵੀ ਸੰਭਵ ਕੀਤਾ ਦਸਮ ਪਾਤਸ਼ਾਹ ਨੇ ਪਰ ਸਰਸਾ ਤੇ ਫੇਰ ਮੁੜ ਕੇ ਆਉਨੇ ਆ ਜਿਸ ਸਰਸਾ ਤੋਂ ਇਹ ਪਰਿਵਾਰ ਵਿਛੋੜਾ ਹੁੰਦਾ ਵੱਡੇ ਸਹੈਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਨਾਲ ਚਲੇ ਜਾਂਦੇ ਨੇ ਛੋਟੇ ਸਹੈਬਜ਼ਾਦੇ ਮਾਤਾ ਗੁਜਰੀ ਜੀ ਦੇ ਨਾਲ ਉਹਨਾਂ ਦਾ ਅੱਗੇ ਦਾ ਸਫ਼ਰ ਕੀ ਹੁੰਦਾ ਹੈ ਕਿਵੇਂ ਸਾਕਾ ਸਰਹੰਦ ਵਾਪਰਦਾ ਹੈ ਇਸ ਨੂੰ ਛੂਣ ਦਾ ਯਤਨ ਕਰਾਂਗੇ ਡਾਕਟਰ ਜਗਜੀਵਨ ਸਿੰਘ ਜੀ ਪਹਿਲਾਂ ਵਾਂਗ ਮੇਰੇ ਨਾਲ ਨੇ ਡਾਕਟਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਸਾ ਤੇ ਮੁੜ ਕੇ ਆਉਨੇ ਆ ਜੀ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਬਈ ਸਤਗੁਰਾਂ ਦੀ ਸ਼ਖਸੀਅਤ ਤੇ ਉਹਨਾਂ ਦੇ ਜੀਵਨ ਦੀ ਇੱਕ ਵੱਡੀ ਖਾਸੀਅਤ ਇਹ ਹੈ ਕਿ ਉਹਨਾਂ ਨੇ ਗਿਣਤੀ ਦੇ ਉੱਤੇ ਗੁਣਵੱਤਾ ਦੀ ਸਰਦਾਰੀ ਜਿਹੜੀ ਹੈ ਉਹਨੂੰ ਕਾਇਮ ਕੀਤਾ ਇਹ ਇਤਿਹਾਸ ਦੇ ਵਿੱਚ ਉਹਨਾਂ ਦੀ ਇੱਕ ਅਮਿੱਟ ਛਾਪ ਹੈ ਇਸ ਪੱਖੋਂ ਮੈਂ ਅਕਸਰ ਕਹਿਣਾ ਹੁੰਨਾ ਅੱਜ ਅਸੀਂ ਲੋਕਤੰਤਰੀ ਪ੍ਰਣਾਲੀ ਵਾਲੇ ਦੇਸ਼ 'ਚ ਰਹ ਰਹੇ ਹਾਂ ਇਹ ਜਿਹੜਾ ਲੋਕਤੰਤਰ ਹੈ ਇਹ ਗਿਣਤੀਆਂ ਮਿੰਟੀਆਂ ਤੇ ਆਧਾਰਿਤ ਹੈ ਜਿਵੇਂ ਆਮ ਕਹਿ ਦਿੰਦੇ ਹੁੰਦੇ ਆ ਨਾ ਸਿਰ ਗਿਣੇ ਜਾਂਦੇ ਆ ਤੇ ਉਹ ਸਿਰ ਭਾਵੇਂ ਗਧਿਆਂ ਦੇ ਹੋਣ ਮੂਰਖਾਂ ਦੇ ਹੋਣ ਤੇ ਰਾਜ ਉਹਨਾਂ ਦਾ ਹੁੰਦਾ ਹੈ ਸਤਿਗੁਰੂ ਇਸ ਪ੍ਰਬੰਧ ਨੂੰ ਨਕਾਰਦੇ ਆ ਸਤਿਗੁਰੂ ਜਿਹੜੇ ਸਾਨੂੰ ਸੰਕਲਪ ਦਿੰਦੇ ਆ ਉਹ ਗੁਣਵੱਤਾ ਭਰਪੂਰ ਲੋਕਤੰਤਰ ਦਾ ਹੈ ਕੁਆਲਿਟੇਟਿਵ ਡੈਮੋਕ੍ਰੇਸੀ ਦਾ ਹੈ ਕੁਆਂਟਿਟੇਟਿਵ ਡੈਮੋਕ੍ਰੇਸੀ ਦਾ ਨਹੀਂ ਉਰੋ ਦੀ ਮਿਸਾਲ ਵੀ ਉਹ ਅਨੰਤਪੁਰ ਦੀ ਧਰਤੀ ਤੇ ਪੇਸ਼ ਕਰਦੇ ਆ ਹਾਂਜੀ ਕਿ ਜਦੋਂ ਪੰਜ ਸਿਰਲੱਥ ਸੂਰਮੇ ਜਿਹੜੇ ਆ ਉਹਨਾਂ ਦੀ ਮੰਗ ਦੇ ਉੱਤੇ ਆਪਣਾ ਸੀਸ ਭੇਟ ਕਰਦੇ ਆ ਇਤੋਂ ਵੱਡੀ ਮਿਸਾਲ ਕੀ ਹੋ ਸਕਦੀ ਹੈ ਜਿਹੜੀ ਕੁਆਲਿਟੇਟਿਵ ਡੈਮੋਕ੍ਰੇਸੀ ਦੀ ਹੈ ਇਕ ਗੁਣਵੱਤਾ ਵਾਲੇ ਬੰਦੇ ਲੋੜੀਂਦੇ ਆ ਗਿਣਤੀ ਨਹੀਂ ਗਿਣਤੀਆਂ ਦੇ ਫਿਰ ਜਿਵੇਂ ਕਹਿੰਦੇ ਨਾ ਸ਼ੇਰ ਤਾਂ ਥੋੜੇ ਹੀ ਹੁੰਦੇ ਆ ਇਹਡਾਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ ਤੋ ਇਹ ਜਿਹੜੀ ਆ ਅਸਾਮੀ ਜੰਗ ਇੱਕ ਤਰ੍ਹਾਂ ਨਾਲ ਗੁਣਵੱਤਾ ਤੇ ਗਿਣਤੀ ਦੀ ਲੜਾਈ ਸੀ ਔਰ ਉਹਦੇ ਵਿੱਚ ਗੁਣਵੱਤਾ ਦੀ ਜਿੱਤ ਹੈ ਹਾਂ ਔਰ ਉਹ ਗੁਣਵੱਤਾ ਦੀ ਜਿੱਤ ਨੂੰ ਸਤਿਗੁਰਾਂ ਨੇ ਸਥਾਪਿਤ ਕੀਤਾ ਵੀ ਗੁਣਵੱਤਾ ਥੋੜੀ ਹੋ ਕੇ ਵੀ ਬਹੁਤੀ ਹੈ ਹੂੰ ਅਸੀਂ ਕਹਿੰਦੇ ਆ ਨਾ ਆਮ ਗੁਰਬਾਣੀ ਵਿੱਚ ਵੀ ਆਉਂਦਾ ਕਿ ਹੈਨ ਵਿਰਲੇ ਨਾਹੀਂ ਘਣੇ ਪੈ ਲੋ ਫਕੜ ਸੰਸਾਰ ਇਹ ਸਦਾ ਤੋਂ ਹੀ ਗੁਣਵੱਤਾ ਵਾਲੇ ਜਿਹੜੇ ਸ਼ਖਸ਼ ਨੇ ਉਹ ਘੱਟ ਹੀ ਹੁੰਦੇ ਆ ਲੇਕਿਨ ਇਤਿਹਾਸ ਦੇ ਉੱਤੇ ਪੜਾ ਉਹੀ ਪਾਉਂਦੇ ਆ ਕਿਉਂਕਿ ਉਹਨਾਂ ਦੀ ਜਿਹੜੀ ਸ਼ਖਸੀਅਤ ਆ ਉਹ ਬੜੀ ਸੰਗਠਿਤ ਹੁੰਦੀ ਆ ਔਰ ਉਹ ਗੁਣਵੱਤਾ ਜਿਹੜੀ ਆ ਉਹ ਹਮੇਸ਼ਾ ਗਿਣਤੀ ਤੇ ਫਿਰ ਆਖਰਕਾਰ ਭਾਰੂ ਹੁੰਦੀ ਆ ਹਾਲਾਂਕਿ ਉਹ ਗਿਣਤੀਆਂ ਨਾਲ ਲੜਨਾ ਵੀ ਕੋਈ ਸੌਖਾ ਨਹੀਂ ਹਾਂਜੀ ਇੱਕ ਪਾਸੇ ਢਿੱਡੀ ਟਿੱਡੀ ਦਲ ਹੋਵੇ ਤੋ ਉਹ ਸਰਸਾ ਨਦੀ ਦੇ ਉੱਤੇ ਜਿਹੜਾ ਵਿਛੋੜਾ ਆ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਇੱਥੋਂ ਦੋ ਸਾਕਿਆਂ ਦਾ ਜਿਹੜਾ ਆਰੰਭ ਹੁੰਦਾ ਹੈ। ਹਾਂ। ਇੱਕ ਚਮਕੌਰ ਸਾਹਿਬ ਦਾ ਤੇ ਦੂਜਾ ਸਾਕਾ ਸਰਹਿੰਦ ਦਾ। ਉਹ ਫਿਰ ਜਦੋਂ ਅ ਸੱਤ ਪੋ ਦੀ ਸਵੇਰ ਵੇਲੇ ਜਦੋਂ ਇਹ ਸਾਰਾ ਜਿਹੜਾ ਅਫੜਾ-ਦਫੜੀ ਵਾਲਾ ਮਾਹੌਲ ਸੀ ਔਰ ਭਾਜੜਾਂ ਪਈਆਂ ਹੋਈਆਂ ਸੀ ਸਾਰੇ ਪਾਸੇ ਤਾਂ ਉਸ ਸਮੇਂ ਦੌਰਾਨ ਮਾਤਾ ਗੁਜਰੀ ਜੀ ਔਰ ਛੋਟੇ ਸਹਬਜ਼ਾਦੇ ਔਰ ਨਾਲ ਉਹਨਾਂ ਦੇ ਗੰਗੂ ਜਿਹੜਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਉਹ ਗੁਰੂ ਘਰ ਨਾਲ ਜੁੜਿਆ ਹੋਇਆ ਸੀ ਉਹ ਭਾਵੇਂ ਰਸੋਈਆ ਸੀ ਜਾਂ ਕੋਈ ਵੈਸੇ ਗੁਰੂ ਦਾ ਸਿੱਖ ਸੀ ਹਾਂ ਇੱਕ ਗੱਲ ਸਪਸ਼ਟ ਕਰਨੀ ਜ਼ਰੂਰੀ ਹੈ ਕਿ ਗੰਗੂ ਕੋਈ ਜਿਹੜਾ ਨਾ ਗੁਰੂ ਦਾ ਕੋਈ ਸਿਰਲੱਥ ਸਿੰਘ ਸੂਰਮਾ ਨਹੀਂ ਸੀ ਆਮ ਸ਼ਰਧਾਲੂ ਇੱਕ ਗੁਰੂ ਦਾ ਸਿੱਖ ਸੀ ਤੋ ਆਮ ਮਨੁੱਖ ਵਾਲੇ ਜਿਹੜੇ ਆ ਔਗਣ ਵੀ ਉਹਦੇ ਵਿੱਚ ਸਨ ਉਹਦੀ ਜਿਹੜੀ ਸ਼ਖਸੀਅਤ ਹੈ ਕੋਈ ਉਹ ਭਾਈ ਬਜਿੱਤਰ ਸਿੰਘ ਜੀ ਵਾਂਗ ਜਾਂ ਪੰਜ ਪਿਆਰਿਆਂ ਵਾਂਗ ਉਸ ਕਿਸਮ ਦੀ ਸੰਗਠਿਤ ਸ਼ਖਸੀਅਤ ਆ ਸੀ ਨਹੀਂ ਮੰਨ ਸਕਦੇ ਲੇਕਿਨ ਉਹ ਗੁਰੂ ਨਾਲ ਜੁੜਿਆ ਹੋਇਆ ਸੀ ਗੁਰੂ ਘਰ ਨਾਲ ਜੁੜਿਆ ਹੋਇਆ ਸੀ ਔਰ ਇਸ ਜੁੜੇ ਹੋਣ ਦਾ ਹੀ ਨਤੀਜਾ ਸੀ ਕਿ ਉਸ ਨੇ ਇਸ ਸੰਕਟ ਦੇ ਸਮੇਂ ਵਿੱਚ ਇਹ ਜਿਗਰਾ ਕੀਤਾ ਕਿ ਮੈਂ ਗੁਰੂ ਦੇ ਛੋਟੇ ਲਾਲਾ ਨੂੰ ਤੇ ਬਿਰਧ ਮਾਤਾ ਨੂੰ ਕਿਸੇ ਤਰ੍ਹਾਂ ਇਹ ਜ਼ਾਲਮਾਂ ਦੀ ਜਿਹੜੀ ਗ੍ਰਿਫਤ ਹੈ ਜ਼ਾਲਮਾਂ ਦਾ ਜਿਹੜਾ ਘੇਰਾ ਹੈ ਉਹਦੇ ਵਿੱਚੋਂ ਮੈਂ ਬਚਾ ਸਕਾਂ ਤਾਂ ਉਹ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਦਿਨ ਵੇਲੇ ਤਾਂ ਜਿਹੜਾ ਉਹ ਮੁਗਲ ਫੌਜਾਂ ਤੇ ਪਹਾੜੀ ਫੌਜਾਂ ਦੀਆਂ ਅੱਖਾਂ 'ਚ ਘਟਾ ਪਾ ਕੇ ਕਿਸੇ ਸੁਰੱਖਿਅਤ ਥਾਂ ਤੇ ਪਹੁੰਚਣਾ ਮੇਰਾ ਖਿਆਲ ਸੌਖਾ ਨਹੀਂ ਸੀ ਸੰਭਵ ਵੀ ਨਹੀਂ ਸੀ ਇੱਥੇ ਇੱਥੇ ਰੁੱਖ ਸਾਹਿਬ ਮੈਂ ਚਾਹੁੰਦਾ ਵੀ ਇਹ ਤੁਸੀਂ ਜਿਹੜਾ ਸ਼ਬਦ ਵਰਤੇ ਆ ਕਿ ਉਹਨੇ ਜਿਗਰਾ ਕੀਤਾ ਗੰਗੂ ਨੇ ਇਹ ਤੇ ਹੋ ਸਕਦਾ ਕਿਸੇ ਨੂੰ ਥੋੜਾ ਇਤਰਾਜ਼ ਵੀ ਹੋਵੇ ਕਿਉਂਕਿ ਗੰਗੂ ਦਾ ਜੋ ਕਿਰਦਾਰ ਬਾਅਦ ਦੇ ਵਿੱਚ ਜੋ ਸਾਹਮਣੇ ਆਉਂਦਾ ਉਹਦੇ ਨਾਲ ਜਦੋਂ ਜਿਗਰਾ ਸ਼ਬਦ ਲਾਉਨੇ ਆ ਤਾਂ ਚੰਗਾ ਨਹੀਂ ਲੱਗੂਗਾ ਪਰ ਉਹਨੂੰ ਮੈਂ ਚਾਹੁੰਦਾ ਕਿ ਉਹ ਜਿਗਰਾ ਆਖਰ ਕਿਹੜੀ ਗੱਲ ਕਰਕੇ ਤੁਸੀਂ ਨੇ ਉਹ ਜਿਗਰਾ ਸ਼ਬਦ ਵਰਤੇ ਆ ਉਹ ਇਸ ਕਰਕੇ ਕੀਤਾ ਬਈ ਦੇਖੋ ਉਸ ਵੇਲੇ ਗੁਰੂ ਦੇ ਲਾਲਾ ਨੂੰ ਮਾਤਾ ਗੁਜਰੀ ਜੀ ਨੂੰ ਜਿਹੜਾ ਹੈ ਆਪਣੇ ਘਰ ਲੈ ਕੇ ਜਾਣਾ ਔਰ ਉਹ ਮੁਗਲ ਫੌਜਾਂ ਦਾ ਤੇ ਪਹਾੜੀ ਰਾਜਿਆਂ ਦਾ ਟਿੱਡੀ ਦਲ ਜਿਹੜਾ ਉਹ ਖੁਰਾਂ ਖੋਜ ਲੱਭ ਰਿਹਾ ਹੈ ਮਗਰ ਪਿਆ ਹੋਇਆ ਹੈ ਤੇ ਉਸ ਖੌਫਜਦਾ ਮਾਹੌਲ ਦੇ ਵਿੱਚ ਉਸ ਘੋਰ ਦਹਿਸ਼ਤ ਵਾਲੇ ਮਾਹੌਲ ਦੇ ਵਿੱਚ ਉਹ ਆਮ ਆਦਮੀ ਜਿਹੜਾ ਉਹ ਵੀ ਇੰਨਾ ਜਿਗਰਾ ਨਹੀਂ ਕਰ ਸਕਦਾ ਕਿਉਂਕਿ ਉਹ ਸਿੱਧੀ ਸਿੱਧੀ ਜਿਹੜੀ ਹੈ ਚਣੌਤੀ ਹੁੰਦੀ ਹੈ ਹਕੂਮਤ ਨੂੰ ਹਾਂ ਉਕੇ ਇਤਿਹਾਸ ਵਿੱਚ ਵੀ ਜ਼ਿਕਰ ਆਉਂਦਾ ਹੈ ਕਿ ਜਦੋਂ ਆ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਨਹੀਂ ਮਿਲੇ ਫੌਜਾਂ ਨੂੰ ਜਿਉਂਦਾ ਜਾਂ ਮਰਦਾ ਤਾਂ ਉਹਨਾਂ ਨੇ ਇਹ ਢੰਡੋਰੇ ਬਟਵਾਏ ਕਿ ਕੋਈ ਵੀ ਜਿਹੜਾ ਹੈ ਗੁਰੂ ਦੇ ਮਾਤਾ ਜੀ ਨੂੰ ਔਰ ਛੋਟੇ ਬੱਚਿਆਂ ਨੂੰ ਕੋਈ ਸ਼ਰਨ ਦੇਗਾ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ ਉਸ ਨੂੰ ਬਹੁਤ ਵੱਡੀਆਂ ਸਜ਼ਾਵਾਂ ਦਿੱਤੀਆਂ ਜਾਣਗੀਆਂ ਔਰ ਨਾਲ ਨਾਲੇ ਲਾਲਚ ਵੀ ਦੇ ਰਹੇ ਸੀ ਵੀ ਜੇਕਰ ਕੋਈ ਉਹਨਾਂ ਦੀ ਸਾਨੂੰ ਕਨਸੋਧ ਦੇਗਾ ਸੂਚਨਾ ਦੇਗਾ ਕਿਤੇ ਹੋਣ ਦੀ ਮੁਖਬਰੀ ਕਰੇਗਾ ਤੋ ਉਸ ਨੂੰ ਇਨਾਮ ਵੀ ਦਿੱਤੇ ਜਾਣਗੇ ਇਹ ਦੋ ਹਕੂਮਤਾਂ ਜਿਹੜੀਆਂ ਨੇ ਨਾ ਦੋਨੇ ਰਾਹ ਅਪਣਾਉਂਦੀਆਂ ਹੁੰਦੀਆਂ ਨੇ ਇੱਕ ਪਾਸੇ ਉਹ ਖੌਫ ਪੈਦਾ ਕਰਦੀਆਂ ਨੇ ਦੂਜੇ ਪਾਸੇ ਫਿਰ ਉਹ ਡਰਾ ਕੇ ਲੋਕਾਂ ਨੂੰ ਲਲਚਾ ਕੇ ਵੀ ਆਪਣੇ ਪੱਖ ਵਿੱਚ ਲਿਆਉਣ ਦਾ ਯਤਨ ਕਰਦੀਆਂ ਹੁੰਦੀਆਂ ਨੇ ਕਿ ਉਹਨਾਂ ਦਾ ਮਕਸਦ ਜਿਹੜਾ ਸੀ ਕਿ ਬੱਚਿਆਂ ਨੂੰ ਤੇ ਮਾਤਾ ਗੂਜਰੀ ਜੀ ਨੂੰ ਜਿਉਂਦਿਆਂ ਜਾਂ ਮਰਦਾ ਪਕੜਨਾ ਤਾਂ ਉਸ ਪੱਖ ਤੋਂ ਉਸ ਵੇਲੇ ਦਾ ਜਿਹੜਾ ਖੌਫਜਦਾ ਮਾਹੌਲ ਹੈ ਉਸ ਖੌਫਜਦਾ ਮਾਹੌਲ ਦੇ ਵਿੱਚ ਜਿਹੜਾ ਥੋੜਾ ਬਹੁਤਾ ਉਹ ਗੁਰੂ ਘਰ ਨਾਲ ਜੁੜਿਆ ਹੋਇਆ ਸੀ ਜੇ ਬਹੁਤ ਜ਼ਿਆਦਾ ਗਹਿਰੇ ਤਲ ਤੇ ਜੁੜਿਆ ਹੁੰਦਾ ਤੇ ਫੇਰ ਤਾਂ ਉਹਦੀ ਸ਼ਖਸੀਅਤ ਹੋਰ ਕਿਸਮ ਦੀ ਹੁੰਦੀ ਲੇਕਿਨ ਉਹ ਜਿੰਨਾ ਕਿ ਵੀ ਜੁੜਿਆ ਹੋਇਆ ਸੀ ਉਸ ਜੜਾਓ ਕਰਕੇ ਜੋੜ ਜੋੜਤਾ ਸੀਗਾ ਹੀ ਨਾ ਕੋਈ ਨਾ ਕੋਈ ਗੁਰੂ ਘਰ ਨਾਲ ਨੇੜਤਾ ਤਾਂ ਸੀਗੀ ਉਹਦੀ ਜਿਸ ਕਰਕੇ ਉਸ ਨੇ ਇਹ ਜੋਖਮ ਉਠਾਇਆ ਜੋਖਮ ਉਠਾਇਆ ਕਿ ਉਸ ਵੇਲੇ ਹਕੂਮਤ ਮਗਰ ਲੱਗੀ ਹੋਈ ਆ ਹਕੂਮਤ ਦੀਆਂ ਫੌਜਾਂ ਮਗਰ ਲੱਗੀਆਂ ਹੋਈਆਂ ਨੇ ਤਾਂ ਉਹ ਆਪਣੇ ਘਰ ਰਾਤ ਦੇ ਹਨੇਰੇ ਵਿੱਚ ਲੈ ਕੇ ਗਿਆ ਇਹ ਜ਼ਿਕਰ ਆਉਂਦਾ ਕਿ ਦਿਨ ਵੇਲੇ ਉਹ ਸਿਰਸਾ ਨਦੀ ਦੇ ਕਿਨਾਰੇ ਜਿਹੜਾ ਕੁੰਮਾ ਮਾਸ਼ਕੀ ਹਾਂਜੀ ਉਹ ਕੁੰਮਾ ਬਖਸ਼ ਵੀ ਕਹਿੰਦੇ ਉਹਨਾਂ ਦਾ ਨਾਂ ਕੁੰਮਾ ਮਾਸ਼ਕੀ ਜਿਹੜਾ ਉੱਥੇ ਪਾਣੀ ਪੀਉਣ ਦਾ ਜਾਂ ਕੰਮ ਕਰਦਾ ਸੀ ਉਹਦੀ ਉੱਥੇ ਸ਼ਾਨ ਸੀ ਸਿਰਸਾ ਨਦੀ ਦੇ ਕਿਨਾਰੇ ਉਹ ਦਿਨ ਵੇਲੇ ਉਹ ਉੱਥੇ ਇੱਕ ਤਰ੍ਹਾਂ ਨਾਲ ਛਿਪੇ ਰਹੇ। ਅ ਮੋਗਲ ਰਾਜਿਆਂ ਦੀਆਂ ਫੌਜਾਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਤੋਂ ਬਚਣ ਲਈ ਉਹ ਦਿਨ ਵੇਲੇ ਉੱਥੇ ਉਹ ਛੁਪੇ ਰਹੇ। ਤਾਂ ਇੱਕ ਢੰਗ ਨਾਲ ਕੁਰਬਾਨੀ ਜਿਹੜੀ ਹੈ ਉਹ ਜਿਹੜਾ ਕੁੰਮਾ ਮਾਸ਼ਕੀ ਹੈ ਉਹਦੀ ਵੀ ਬਹੁਤ ਵੱਡੀ ਹੈ। ਹਾਂਜੀ ਕਿ ਉਸ ਨੇ ਪੂਰਾ ਦਿਨ ਇੱਕ ਤਰ੍ਹਾਂ ਨਾਲ ਉਸ ਜ਼ਬਰ ਮਾਹੌਲ ਦੇ ਵਿੱਚ ਉਸ بڑے ਡਰ ਵਾਲੇ ਮਾਹੌਲ ਦੇ ਵਿੱਚ ਇਹ ਜਿਗਰਾ ਵਿਖਾਇਆ ਇੱਕ ਕੁਰਬਾਨੀ ਕੀਤੀ ਨਾ ਇਥੋਂ ਜਿਹੜਾ ਗੰਗੂ ਵਾਲੀ ਗੱਲ ਸ਼ੁਰੂ ਹੁੰਦੀ ਹੈ ਪਰ ਉਹ ਇਥੇ ਵਿੱਚ ਪੂਰੀ ਤਰ੍ਹਾਂ ਉਹ ਸਫਲ ਨਹੀਂ ਹੋ ਸਕਿਆ ਕਿਉਂਕਿ ਉਹ ਥੜਕ ਗਿਆ ਹਾਂ ਡੋਲ ਗਿਆ ਜਦੋਂ ਦਬਾਅ ਵਧਿਆ ਫਿਰ ਉਹਦੀ ਜਿਹੜੀ ਸ਼ਖਸੀਅਤ ਹੈ ਉਹ ਬਿਲਕੁਲ ਥੜਕ ਗਈ ਹਾਂ ਉਹ ਕਬਰਾ ਕੇ ਖਿਲਰ ਗਿਆ ਤੇ ਫਿਰ ਉਹ ਉਹ ਅਗਲਾ ਘਟਨਾ ਕ੍ਰਮ ਹੈ ਲੇਕਿਨ ਮੋੜਲੇ ਪੜਾਤੇ ਜੇ ਆਪਾਂ ਮੋੜਲੇ ਪੜਾਤੇ ਦੇਖੀਏ ਨਾ ਕਿ ਉਹਨੇ ਘਟੋ ਘਟ ਇਹ ਕੋਸ਼ਿਸ਼ ਕੀਤੀ ਕਿ ਮੈਂ ਗੁਰੂ ਪਰਿਵਾਰ ਦੀ ਮਦਦ ਕਰਾਂ ਹਨਾ ਪਾ ਜਿਗਰਾ ਸ਼ਬਦ ਨਾ ਵੀ ਵਰਤੀਏ ਬਚਣ ਲਈ ਹਾਂ ਕਿ ਉਹਨੇ ਮਦਦ ਦੀ ਕੋਸ਼ਿਸ਼ ਕੀਤੀ ਇਸ ਪਾਸੇ ਤੁਰਨ ਦੀ ਕੋਸ਼ਿਸ਼ ਕੀਤੀ ਮਾਹੌਲ ਵੀ ਬਣਿਆ ਹੋਇਆ ਸੀ ਨਾ ਹੁਣ ਪਤਾ ਤਾਂ ਹੋਣ ਲੱਗਣਾ ਸੀ ਕਿ ਗੁਰੂ ਘਰ ਗੁਰੂ ਦੇ ਨਾਲ ਸੱਚੀ ਮੁੱੱਚੀ ਕੌਣ ਜੁੜਿਆ ਹੋਇਆ ਹੈ ਨਾ ਗੁਰੂ ਤੋਂ ਜਾਨ ਕੌਣ ਦੇ ਸਕਦਾ ਤੋ ਉਸ ਵੇਲੇ ਉਸਨੇ ਸੁਚੇਤ ਜਾਂ ਅਚੇਤ ਉਹ ਗੁਰੂ ਪਰਿਵਾਰ ਨੂੰ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬ ਜਦਿਆਂ ਨੂੰ ਬਚਾਉਣ ਦਾ ਯਤਨ ਕੀਤਾ ਔਰ ਇਸ ਯਤਨ ਵੱਜੋਂ ਹੀ ਉਹ ਦਿਨ ਵੇਲੇ ਉਹ ਕੁੰਮਾ ਮਾਸਕੀ ਦੀ ਛੰਨ ਵਿੱਚ ਛੁਪੇ ਰਹੇ ਉਹ ਰਾਤ ਜਦੋਂ ਹੋਈ ਉਹ ਰਾਤ ਦੇ ਹਨੇਰੇ ਵਿੱਚ ਜਿਹੜਾ ਹੈ ਉਹ ਉਹਨਾਂ ਨੂੰ ਆਪਣੇ ਪਿੰਡ ਲੈ ਗਿਆ ਸਿਹੜੀ ਜਿਹੜਾ ਪਿੰਡ ਹੈ ਮੁਰੰਡੇ ਤੋਂ ਆਪਾਂ ਰੋਪੜ ਨੂੰ ਸੜਕ ਜਿਹੜੀ ਜਾਂਦੀ ਹੈ ਉਹਦੇ ਉੱਤੇ ਉਹ ਪਿੰਡ ਹੈ ਉਥੇ ਉਸ ਨੇ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਵਿੱਚ ਇੱਕ ਤਰ੍ਹਾਂ ਨਾਲ ਪਨਾਹ ਦਿੱਤੀ ਔਰ ਜਿਹੜੀ ਇਹ ਪਨਾਹ ਦੇਣ ਦਾ ਉਹਨੇ ਯਤਨ ਕੀਤਾ ਹਕੂਮਤ ਦੀ ਨਜ਼ਰ ਵਿੱਚ ਇਹ ਬਹੁਤ ਵੱਡੀ ਖੁਨਾਮੀ ਸੀ ਬਹੁਤ ਵੱਡਾ ਅਪਰਾਧ ਸੀ ਕਿ ਹਕੂਮਤ ਦੇ ਬਾਗੀਆਂ ਨੂੰ ਹਕੂਮਤ ਦਾ ਜਿਹੜਾ ਸਭ ਤੋਂ ਵੱਡਾ ਬਾਗੀ ਹੈ ਉਸ ਵੇਲੇ ਦਸਮ ਪਾਤਸ਼ਾਹ ਉਸ ਦੀ ਬਿਰਧ ਮਾਤਾ ਨੂੰ ਔਰ ਛੋਟੇ ਬੱਚਿਆਂ ਨੂੰ ਘਰ ਦੇ ਵਿੱਚ ਜਿਹੜੀ ਆ ਪਨਾਹ ਦੇਣੀ ਇਹ ਆਪਣੇ ਆਪ ਵਿੱਚ ਇਹ ਬਹੁਤ ਵੱਡਾ ਜੋਖਮ ਸੀ ਇਹ ਇੱਕ ਤਰ੍ਹਾਂ ਨਾਲ ਬਹੁਤ ਵੱਡਾ ਜਿਹੜਾ ਹੈ ਇਹ ਰਿਸਕੀ ਰਿਸਕ ਵਾਲਾ ਕੰਮ ਸੀ ਔਰ ਇਹ ਕਰਨ ਦੀ ਕੋਸ਼ਿਸ਼ ਕੀਤੀ ਗੰਗੂ ਨੇ ਔਰ ਇੱਥੇ ਕੱਲ ਮੈਂ ਤੁਹਾਨੂੰ ਇਹ ਵੀ ਦੱਸਣੀ ਚਾਹੁੰਨਾ ਕਿ ਕਈ ਵਾਰੀ ਠੀਕ ਹੈ ਉਹ ਗੰਗੂ ਜਿਹੜਾ ਇੱਕ ਖਲਨਾਇਕ ਖਲਨਾਇਕ ਦੇ ਰੂਪ ਵਿੱਚ ਸਾਹਮਣੇ ਆਉਂਦਾ ਕਿਉਂਕਿ ਸਮੁੱਚੇ ਰੂਪ ਵਿੱਚ ਉਹਦਾ ਕਿਰਦਾਰ ਖਲਨਾਇਕ ਵਾਲਾ ਹਾਂਜੀ ਆਪਾਂ ਤਾਂ ਮੁੱਢਲੀ ਪੜਾਤੀ ਗੱਲ ਕਰ ਰਹੇ ਹਾਂ ਨਾ ਕਿ ਜਦੋਂ ਸ਼ੁਰੂਆਤ ਹੋਈ ਹੈ ਉਹ ਸੰਕਟ ਦਾ ਸਮਾਂ ਆਇਆ ਪਤਾ ਤਾਂ ਕਹਿੰਦੇ ਉਦੋਂ ਲੱਗਦਾ ਨਾ ਜਦੋਂ ਸੰਕਟ ਪੈਂਦਾ ਕਿਸੇ ਵੀ ਸ਼ਖਸੀਅਤ ਦੇ ਸੰਗਠਨਤ ਜਾਂ ਵਗਠਤ ਹੋਣ ਦਾ ਜਿਹੜਾ ਪਤਾ ਹੈ ਉਹ ਉਦੋਂ ਲੱਗਦਾ ਜਦੋਂ ਉਹ ਸੰਕਟ ਪੈਂਦਾ ਹੈ ਉਹ ਕਹਿੰਦੇ ਆ ਨਾ ਜਿਹੜੇ ਕਹਿੰਦੇ ਸੀ ਖੜਾਂਗੇ ਨਾਲ ਤੇਰੇ ਤੇ ਛੱਡ ਕੇ ਮੈਦਾਨ ਭੱਜ ਗਏ ਜਦੋਂ ਸੰਕਟ ਆਉਂਦਾ ਲੋਕ ਦੌੜ ਜਾਂਦੇ ਆ ਉਸ ਵੇਲੇ ਗੰਗੂ ਨੇ ਉੱਡਲੇ ਫੜਾ ਦੇ ਇਹ ਯਤਨ ਕੀਤਾ ਕਿ ਮੈਂ ਸੰਕਟ ਸਮੇ ਗੁਰੂ ਪਰਿਵਾਰ ਦਾ ਕੀ ਕਰਾਂ ਮਦਦ ਕਰਾਂ ਤੂੰ ਮਦਦ ਵਜੋਂ ਉਹ ਕਰ ਲੈ ਗਿਆ ਪਰ ਆਮ ਉਹ ਇੱਕ ਨਸਾਨ ਸੀ ਕੋਈ ਬਲਕਾਰੀ ਯੋਦਾ ਨਹੀਂ ਸੀ ਔਰ ਹੋਇਆ ਕਿ ਕਿ ਜਦੋਂ ਲਗਾਤਾਰ ਹਕੂਮਤ ਦਾ ਦਬਾਅ ਵਧਿਆ ਉਸ ਸਮੇਂ ਦਾ ਮਾਹੌਲ ਦੇਖੋ ਤੁਸੀਂ ਉਹ ਮਾਹੌਲ ਕੀ ਹੈ ਕਿ ਹਕੂਮਤ ਵੱਲੋਂ ਢੰਡੋਰੇ ਪਟਵਾਏ ਜਾ ਰਹੇ ਬਈ ਜੋ ਕੋਈ ਵੀ ਗੁਰੂ ਮਾਤਾ ਛੋਟੇ ਬੱਚਿਆਂ ਬਾਰੇ ਖਬਰ ਦੇਵੇਗਾ ਉਸ ਨੂੰ ਇਨਾਮ ਦਿੱਤਾ ਜਾਏਗਾ ਔਰ ਜੋ ਉਹਨਾਂ ਨੂੰ ਆਪਣੇ ਘਰ ਪਨਾਹ ਦੇਗਾ ਛਿਪਾਉਣ ਦੀ ਕੋਸ਼ਿਸ਼ ਕਰੇਗਾ ਮਦਦ ਕਰੇਗਾ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ ਤੇ ਇਹ ਆਪਾਂ ਕਹਿ ਸਕਦੇ ਆ ਇਹ ਅੱਠ ਪੋ ਦਾ ਮਾਹੌਲ ਹੈ 7 ਪੋ ਦੀ ਰਾਤ ਗੰਗੂ ਦੇ ਘਰ ਜਿਹੜੀ ਆ ਉਹ ਬਤੀਤ ਕੀਤੀ ਹਾਂ ਇਹ ਅੱਠ ਪੋ ਦੇ ਹਾਂ ਦਿਨ ਦਾ ਮਾਹੌਲ ਹੋ ਸਕਦਾ ਕਿ ਉਸ ਸਮੇਂ ਜਿਹੜਾ ਇਸ ਤਰੀਕੇ ਦੇ ਢੰਡੋਰੇ ਪਟਾਏ ਜਾ ਰਹੇ ਕੁੱਲ ਤਿੰਨ ਰਾਤਾਂ ਤਕਰੀਬਨ ਉਹ ਉੱਥੇ ਸਿਪਾਈ ਰੱਖਿਆ ਉਸਨੇ ਆਪਣੇ ਘਰ ਔਰ ਲਗਾਤਾਰ ਗੰਗੂ ਦੇ ਉੱਤੇ ਇੱਕ ਦਬਾਅ ਹਗੂਮਤ ਦਾ ਬਣਿਆ ਰਿਹਾ ਔਰ ਉਹ ਦਬਾਅ ਵੱਧਦਾ ਰਿਹਾ ਉਹ ਦਬਾਅ ਦੇ ਵੱਧਿਆਂ ਵੱਧਿਆਂ ਕਹਿ ਲਓ ਕਿ ਤੀਸਰੀ ਰਾਤ ਤੀਸਰੀ ਰਾਤ ਨੂੰ ਤੇ ਗੰਗੂ ਨੂੰ ਨੀਂਦ ਹੀ ਨਹੀਂ ਆਈ ਇੰਨੀ ਬੇਚੈਨੀ ਇੰਨੀ ਅਨਰੈਸਟ ਹੂੰ ਇੰਨਾ ਤਣਾਅ ਇੰਨਾ ਦਬਾਅ ਉਹ ਬਹੁਤ ਬੁਰੀ ਤਰ੍ਹਾਂ ਉਹ ਖੌਫ ਜਦਾ ਹੋ ਗਿਆ ਡਰ ਗਿਆ ਪਰ ਤੁਸੀਂ ਅੰਦਾਜ਼ਾ ਲਾਓਗੇ ਉਸ ਹਕੂਮਤਾਂ ਜਿਹੜੀਆਂ ਨੇ ਨਾ ਸਾਰੇ ਤੋਂ ਪਹਿਲਾਂ ਕੰਮ ਹੁੰਦਾ ਉਹਨਾਂ ਦਾ ਪਰਜਾ ਦੇ ਵਿੱਚ ਡਰ ਪੈਦਾ ਕਰਨਾ ਕਿ ਕੋਈ ਬਾਗੀ ਸਾਡੇ ਵਿਰੁੱਧ ਕੋਈ ਖੜਾ ਨਾ ਹੋਵੇ ਉਹ ਖੌਫ ਪੈਦਾ ਕਰਦੀਆਂ ਤੋ ਖੌਫ ਪੈਦਾ ਕੀਤਾ ਉਹਨਾਂ ਨੇ ਵੀ ਜੋ ਇਹ ਹਕੂਮਤ ਦੇ ਬਾਗੀ ਨੇ ਹਕੂਮਤ ਦੇ ਬਾਗੀ ਦੀ ਮਾਂ ਹੈ ਚਾਹ ਉਹਨਾਂ ਦੇ ਬੱਚੇ ਨੇ ਉਹਨਾਂ ਨੂੰ ਜੋ ਪਨਾਹ ਦੇਗਾ ਉਸ ਨੂੰ ਬਹੁਤ ਬੇਗਿਰਕ ਸਜ਼ਾ ਦਿੱਤੀ ਜਾਏਗੀ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ ਇਹ ਡਰ ਹੁਣ ਗੰਗੂ ਦੇ ਮਨ ਵਿੱਚ ਡਰ ਆ ਪਹਿਲਾਂ ਡਰ ਆ ਫਿਰ ਡਰ ਦੇ ਨਾਲ ਨਾਲ ਹਕੂਮਤਾਂ ਦਾ ਦੂਜਾ ਹੱਥ ਕੰਡਾ ਹੁੰਦਾ ਲਾਲਚ ਉਹ ਲਾਲਚ ਵਾਲਾ ਵੀ ਚੱਲ ਰਿਹਾ ਮਾਹੌਲ ਵੀ ਜੋ ਸਾਨੂੰ ਖਬਰ ਦੇਗਾ ਮੁਖਬਰੀ ਕਰੇਗਾ ਤੇ ਫਿਰ ਉਹਨੇ ਉਹ ਡਰ ਤੋਂ ਮੁਕਤੀ ਲਈ ਮੁਖਬਰੀ ਵਾਲਾ ਰਾਹ ਚੁਣ ਲਿਆ ਪਰ ਮੂਲ ਰੂਪ ਵਿੱਚ ਉਹਦਾ ਜਿਹੜਾ ਸੰਗਠਿਤ ਵਿਅਕਤੀਤਵ ਸੀ ਜਿਹੜਾ ਉਸ ਤੁਰ ਰਿਹਾ ਸੀ ਕੁਰਬਾਨੀ ਵਾਲੇ ਪਾਸੇ ਉਹ ਥੜਕ ਗਿਆ ਉਹ ਝਰਕ ਗਿਆ ਉਹ ਉਸ ਪਾਸੇ ਸਫਲ ਨਹੀਂ ਹੋ ਸਕਿਆ ਕਾਮਯਾਬ ਨਹੀਂ ਹੋ ਸਕਿਆ ਨਤੀਜਾ ਕੀ ਹੋਇਆ ਉਹ ਸਿੱਖ ਇਤਿਹਾਸ ਦੇ ਵਿੱਚ ਇੱਕ ਤਰਸਕਾਰ ਦਾ ਪਾਤਰ ਬਣ ਗਿਆ ਖਲਨਾਇਕ ਬਣ ਗਿਆ ਸਤਕਾਰ ਦਾ ਪਾਤਰ ਅਸੀਂ ਉਹਨੂੰ ਬਣਾ ਹੀ ਨਹੀਂ ਸਕਦੇ ਨਾ ਉਹ ਹੈਗਾ ਕਿਉਂਕਿ ਸਮੁੱਚੇ ਰੂਪ ਵਿੱਚ ਉਹਦੀ ਜਿਹੜੀ ਸ਼ਖਸੀਅਤ ਹੈ ਉਹ ਤਰਸਕਾਰ ਦਾ ਪਾਤਰ ਬਣਦੀ ਹੈ ਕਿਉਂਕਿ ਉਹ ਇੱਕ ਬਹੁਤ ਵੱਡਾ ਗੁਨਾ ਉਹਦੇ ਮੱਥੇ ਲੱਗ ਜਾਂਦਾ ਹੈ ਯਲੋ ਕਈ ਕਿਸ ਨੂੰ ਕਲੰਕ ਵੀ ਕਹਿ ਸਕਦੇ ਆ ਪਰ ਇੱਥੇ ਗੱਲ ਇਹ ਵੀ ਸਮਝਣ ਵਾਲੀ ਹੈ ਕਿ ਇੱਕ ਸ਼ਖਸ ਦਾ ਜਿਹੜਾ ਗੁਨਾਹ ਹੈ ਉਹ ਪੂਰੇ ਕਿਸੇ ਭਾਈਚਾਰੇ ਨੂੰ ਨਹੀਂ ਦਿੱਤਾ ਜਾ ਸਕਦਾ ਹਾਂ ਹਨਾ ਉਹਦੇ ਵਿੱਚ ਜਿਹੜੇ ਬ੍ਰਾਹਮਣ ਨੇ ਪੰਡਤ ਕਿਰਪਾ ਰਾਮ ਜੀ ਜਿਹੜੇ ਮੋਰੀ ਸਨ ਕਸ਼ਮੀਰੀ ਪੰਡਤਾਂ ਦੇ ਵਿੱਚੋਂ ਉਹ ਜੇਕਰ ਹੁੰਦਾ ਕਿ ਉਹ ਚਮਕੌਰ ਦੀ ਜੰਗ ਵਿੱਚ ਸ਼ਹਾਦਤ ਪ੍ਰਾਪਤ ਕਰਦੇ ਤੇ ਉਹ ਕਿਤੇ ਬ੍ਰਾਹਮਣ ਨੇ ਨਾ ਸਤਗੁਰਾਂ ਦਾ ਜਿਹੜਾ ਪੂਰਾ ਜਿਹੜਾ ਸੰਘਰਸ਼ ਹੈ ਉਹ ਕਿਸੇ ਧਰਮ ਵਿਰੋਧ ਨਹੀਂ ਹੈ ਕਿਤੇ ਵੀ ਗੁਰਨਾਨਕ ਸਾਹਿਬ ਤੋਂ ਲੈ ਕੇ ਉਹ ਜ਼ਾਲਮ ਜ਼ਾਬਰ ਹੁਕਮਰਾਨਾਂ ਦੇ ਵਿਰੋਧ ਹੈ ਔਰ ਕੋਈ ਵੀ ਸਮੇਂ ਦਾ ਹੁਕਮਰਾਨ ਜਿਹੜਾ ਨਾ ਉਹਦਾ ਕੋਈ ਧਰਮ ਨਹੀਂ ਹੁੰਦਾ ਉਹਦਾ ਇੱਕੋ ਹੀ ਧਰਮ ਹੁੰਦਾ ਹੈ ਕੁਰਸੀ ਸੱਤਾ ਉਹ ਸੱਤਾ ਨਾਲ ਇੰਨਾ ਜ਼ਿਆਦਾ ਜੁੜਿਆ ਹੁੰਦਾ ਹੈ ਇੰਨਾ ਜ਼ਿਆਦਾ ਸੰਕੀਰਣ ਹੁੰਦਾ ਹੈ ਉਹਨੂੰ ਹੋਰ ਸੱਤਾ ਤੋਂ ਬਿਨਾ ਕੁਝ ਦਿਸਦਾ ਹੀ ਨਹੀਂ ਧਰਮ ਕਿੱਥੋਂ ਦਿਸਣਾ ਉਹ ਨੈਤਿਕਤਾ ਤੋਂ ਛਿੱਕੇ ਟੰਗ ਦਿੰਦਾ ਜਿਹੜੇ ਜ਼ਾਲਮ ਕਿਸਮ ਦੇ ਹੁਕਮਰਾਨ ਹੁੰਦੇ ਆ ਨਾ ਉਨਾ ਤਾਂ ਤੁਸੀਂ ਇਹ ਮੌਜੂਦਾ ਦੌਰ ਵੀ ਦੇਖ ਲਓ ਮੌਜੂਦਾ ਦੌਰ ਵਿੱਚ ਵੀ ਹੁਕਮਰਾਨ ਉਹੋ ਜਿਹੀ ਹੈ ਜਿਹੋ ਜੇ ਪੁਰਾਣੇ ਸਮੇਂ ਦੇ ਵਿੱਚ ਦਸ਼ਮ ਪਾਤਸ਼ਾਹ ਦੇ ਵੇਲੇ ਸੀਗੇ ਤੋਂ ਉਸ ਵੇਲੇ ਜਿਹੜਾ ਇਹ ਇੱਕ ਇੱਕ ਬੰਦੇ ਦਾ ਗੁਨਾਹ ਹਾਂ ਉਹ ਗੁਨਾਹਗਾਰ ਹੈ ਦੋਸ਼ੀ ਹੈ ਤੁਸੀਂ ਗੁਨਾਹਗਾਰ ਨੂੰ ਬੇਗੁਨਾਹ ਸਾਬਤ ਕਰਨ ਦੀ ਗੁਸਤਾਖੀ ਨਹੀਂ ਕਰ ਸਕਦੇ ਕਰਨੀ ਵੀ ਨਹੀਂ ਚਾਹੀਦੀ ਇਤਿਹਾਸ ਦੇ ਵਿੱਚ ਜੇ ਉਹ ਕੋਈ ਗੁਨਾਹਗਾਰ ਵਜੋਂ ਪੇਸ਼ ਹੋਇਆ ਔਰ ਹੈਗਾ ਅਸੀਂ ਤਾਂ ਸਿਰਫ ਉਸ ਵੇਲੇ ਦੇ ਮਾਹੌਲ ਨੂੰ ਮੁੱਖ ਰੱਖਦੇ ਹਾਂ ਉਸ ਦੀ ਮਾਨਸਿਕਤਾ ਨੂੰ ਮਨੋਦਸ਼ਾ ਨੂੰ ਸਮਝਣ ਦਾ ਯਤਨ ਕੀਤਾ ਕਿ ਮੋਢਲੇ ਪੜਾ ਤੇ ਉਸ ਨੇ ਗੁਰੂ ਪਰਿਵਾਰ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਇੱਥੇ ਡਾਕਟਰ ਸਾਹਿਬ ਇੱਕ ਇਹ ਵੀ ਗੱਲ ਆਉਂਦੀ ਹੈ ਨਾ ਕਿ ਗੰਗੂ ਨੂੰ ਮਾਤਾ ਗੁਜਰੀ ਜੀ ਨੇ ਚੋਰੀ ਕਰਦਿਆਂ ਫੜ ਲਿਆ ਬਹੁਤ ਸਾਰੀਆਂ ਥਾਵਾਂ ਤੇ ਇਸ ਚੀਜ਼ ਨੂੰ ਵੀ ਪ੍ਰਚਾਰਿਆ ਜਾਂਦਾ ਕਿ ਮਾਤਾ ਗੁਜਰੀ ਜੀ ਕੋਲ ਇੱਕ ਮੋਹਰਾਂ ਦੀ ਥੈਲੀ ਸੀ ਗੰਗੂ ਨੂੰ ਇਸ ਚੀਜ਼ ਦਾ ਪਤਾ ਲੱਗਿਆ ਉਸਨੇ ਉਸ ਨੂੰ ਚੋਰੀ ਕੀਤਾ ਮਾਤਾ ਗੁਜਰੀ ਜੀ ਨੂੰ ਪਤਾ ਲੱਗਿਆ ਤੇ ਉਹ ਇਸ ਚੀਜ਼ ਨੂੰ ਕਹ ਲੋ ਕਿ ਸ਼ਰਮਿੰਦਾ ਹੋ ਗਿਆ ਜਾਂ ਉਹਨਾਂ ਦੇ ਪੁੱਛਣ ਤੋਂ ਬਾਅਦ ਉਸ ਨੂੰ ਗੁੱਸਾ ਆਇਆ ਉਸ ਤੋਂ ਬਾਅਦ ਉਹਨੇ ਕਹਿੰਦੇ ਆਪਣਾ ਮਨ ਬਦਲ ਲਿਆ ਇਸ ਤਰੀਕੇ ਦੇ ਨਾਲ ਵੀ ਪ੍ਰਚਾਰਿਆ ਗਿਆ ਇਹ ਇਹ ਜਿਹੜੀ ਆ ਨਾ ਇਹ ਜਿਹੜਾ ਸਾਰਾ ਬਿਰਤਾਂਤ ਹੈ ਇਹ ਜਿਵੇਂ ਨਾ ਅੱਜ ਦੇ ਯੁੱਗ ਵਿੱਚ ਵੀ ਝੂਠੇ ਬਿਰਤਾਂਤ ਸਿਰਜੇ ਜਾਂਦੇ ਆ ਕਿਸੇ ਕੋਰ ਉਹਦਾ ਏਜੰਡਾ ਕੁਝ ਹੋਰ ਹੁੰਦਾ ਉਹਦਾ ਦੇਸ਼ ਕੁਝ ਹੋਰ ਹੁੰਦਾ ਉਸ ਤਹਤ ਇਹ ਵੀ ਉਹ ਸਾਰੇ ਗਏ ਆ ਅਸਲ ਗੱਲ ਜਿਹੜੀ ਹੈ ਤੁਸੀਂ ਆਪ ਹੰਦਾ ਜਾ ਲਾਓ ਸਾਰੇ ਜਿਹੜੇ ਇਤਿਹਾਸਿਕ ਤੱਥ ਨੇ ਨਾ ਉਹਨਾਂ ਨੂੰ ਸਾਨੂੰ ਗੁਰੂ ਆਸ਼ੇ ਤੋਂ ਸਮਝਣਾ ਪਏਗਾ ਮਾਤਾ ਗੁਜਰੀ ਦੀ ਸ਼ਖਸੀਅਤ ਉਹਦਾ ਜਿਹੜਾ ਸੰਗਠਿਤ ਸਾਰਾ ਵਿਕਤੀਤਵ ਹੈ ਉਹਨੂੰ ਤੁਸੀਂ ਇਸ ਪੱਧਰ ਤੇ ਲਿਆਓਗੇ ਕਿ ਉਹਨਾਂ ਕੋਲ ਗੁਰੂ ਘਰ ਦਾ ਖਜ਼ਾਨਾ ਹੋਵੇ ਜਾਂ ਇੱਕ ਥੈਲੀ ਹੋਵੇ ਤੁਸੀਂ ਅੰਦਾਜ਼ਾ ਲਾਓ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਕਿ ਸਾਰਾ ਸਤਗੁਰਾਂ ਨੇ ਖਜ਼ਾਨਾ ਬੇਸ਼ਕੀਮਤੀ ਸਾਜੋ ਸਮਾਨ ਸਾਰਾ ਸਤਲੁਜ ਵਹਾਰਤਾ ਜਿਹੜਾ ਧਾਰਮਿਕ ਸਹਿਤ ਖਜ਼ਾਨਾ ਜੀ ਨੂੰ ਉਹ ਮੰਨਦੇ ਸੀ ਵੱਡਾ ਸਰਮਾਇਆ ਉਹਨਾਂ ਲਈ ਉਹ ਵੱਡਾ ਸਰਮਾਇਆ ਸੀ ਨਾ ਰੋਹਾਨੀ ਸ਼ਖੀਅਤ ਜਿਹੜੀਆਂ ਹੁੰਦੀਆਂ ਨੇ ਉਹਨਾਂ ਲਈ ਦੁਨਿਆਵੀ ਵਸਤੂਆਂ ਕੋਈ ਖਜ਼ਾਨਾ ਨਹੀਂ ਹੁੰਦੀਆਂ ਤੇ ਮਾਤਾ ਗੁਜਰੀ ਕੋਲੋਂ ਤੁਸੀਂ ਕਿਸ ਤਰ੍ਹਾਂ ਤਵਕਕ ਰੱਖ ਸਕਦੇ ਹੋ ਕਿ ਉਹਨਾਂ ਕੋਲ ਇਹ ਗੁਰੂ ਘਰ ਦਾ ਖਜ਼ਾਨਾ ਹੋਏਗਾ ਜਾਂ ਮੋਹਰਾਂ ਦੀ ਥੈਲੀ ਹੋਏਗੀ ਕੁਛ ਨਹੀਂ ਸੀ ਉਹ ਫਕੀਰਾਂ ਜਿਹੜਾ ਸਿਰਸਾ ਨਦੀ ਨੇ ਤਾਂ ਬੁਰਾਇ ਹਾਲ ਕਰਤਾ ਮੀ ਪੈ ਰਹਾ ਠੀਕ ਹੈ ਉਹ ਕ੍ਰਾਸ ਕਰਦੇ ਆ ਕੱਪੜੇ ਸਾਰੇ ਵਸਤਰ ਸਾਰੇ ਬੁਰੀ ਤਰ੍ਹਾਂ ਭਿੱਜ ਗਏ ਆ ਨਾ ਤੇ ਉਹ ਕਿਵੇਂ ਜਿਹੜਾ ਨਾ ਵਖਤ ਪਿਆ ਹੋਇਆ ਇੱਕ ਗੁਰੂ ਪਰਿਵਾਰ ਦੇ ਵਿੱਚ ਗੁਰੂ ਪਰਿਵਾਰ ਦੇ ਉੱਤੇ ਗੁਰੂ ਦੇ ਖਾਲਸੇ ਦੇ ਉੱਤੇ ਬਹੁਤ ਵੱਡਾ ਸੰਕਟ ਆ ਔਰ ਉਸ ਸੰਕਟ ਦੇ ਸਮੇਂ ਦੇ ਵਿੱਚ ਇਹ ਸੰਭਵ ਹੀ ਨਹੀਂ ਹੈ ਹਾਂ ਔਰ ਇਹ ਗੁਰੂ ਮਾਤਾ ਦੀ ਸ਼ਖਸੀਅਤ ਦੇ ਬਿਲਕੁਲ ਅਨੁਸਾਰੀ ਨਹੀਂ ਹੈ ਕਿ ਉਹਨਾਂ ਕੋਲ ਕੋਈ ਥੈਲੀ ਸੀ ਮੋਹਰਾਂ ਦੀ ਅਸਲ ਗੱਲ ਆ ਹੀ ਸੀਗੀ ਕਿ ਉਸ ਵੇਲੇ ਜਿਹੜਾ ਨਾ ਹਕੂਮਤ ਦਾ ਬਹੁਤ ਵੱਡਾ ਡਰ ਔਰ ਉਹ ਡਰ ਜਿਹੜਾ ਹੈ ਉਸ ਨੇ ਗੰਗੂ ਦਾ ਜਿਹੜਾ ਮਨ ਉਹਨੂੰ ਡਲਾ ਦਿੱਤਾ ਉਹਦਾ ਮਨ ਇਕਾਗਰ ਨਹੀਂ ਰਹਿ ਸਕਿਆ ਉਹਦਾ ਮਨ ਜਿਹੜਾ ਹੈ ਉਹ ਇੱਕ ਤਰ੍ਹਾਂ ਨਾਲ ਖੜ ਗਿਆ ਬिखर ਗਿਆ ਥੜਕ ਗਿਆ ਉਹ ਜਰਕ ਗਿਆ ਔਰ ਉਸਨੇ ਜਾ ਕੇ ਮੁਰੰਡੇ कोतवाल ਕੋਲੇ ਖਬਰ ਕਰ ਦਿੱਤੀ ਉਹ ਇਸ ਤਰ੍ਹਾਂ ਕਰਕੇ ਉਹ ਦੋ ਤਰ੍ਹਾਂ ਦੇ ਦਬਾਅ ਤੋਂ ਮੁਕਤ ਹੋ ਗਿਆ ਤੇ ਉਹਨੂੰ ਇੱਕ ਥੋੜਾ ਜਿਹਾ ਆਸਰਾ ਨਾਲ ਇਹ ਵੀ ਹੋ ਗਿਆ ਵੀ ਇਨਾਮ ਮਿਲੇਗਾ ਵੱਡੀ ਵੱਡੀ ਚੀਜ਼ ਡਰ ਸੀ ਵੱਡਾ ਜਿਹੜਾ ਉਹਦੇ ਜਿਹੜਾ ਨਾ ਇਸ ਫੈਸਲੇ ਨੂੰ ਨਿਰਧਾਰਤ ਕਰਨ ਵਾਲਾ ਤੱਤ ਹੈ ਜੋ ਮੈਨੂੰ ਲੱਗਦਾ ਹੈ ਉਹ ਡਰ ਸੀ ਲਾਲਚ ਵਾਲਾ ਜਿਹੜਾ ਪੱਖ ਹੈ ਇਹ ਦੋ ਜੈਲਾ ਹੈ ਹੂੰ ਪਰ ਉਹ ਡੋਲਾ ਪੱਖ ਕਿਹੜਾ ਡਰ ਹੈ ਹੁਣ ਉਹ ਡਰ ਤੋਂ ਮੁਕਤੀ ਚਾਹੁੰਦਾ ਅਸਲ ਚ ਤਾਂ ਵੀ ਫਸ ਗਏ ਮਾਰੇ ਗਏ ਪੂਰਾ ਪਰਿਵਾਰ ਮਾਰਿਆ ਜਾਣਾ ਪਕੜਿਆ ਤਾਂ ਜਾਣਾ ਹੁਣ ਚਲੋ ਮੰਨ ਲਓ ਆਪਾਂ ਵੀ ਇਹ ਗਦਾਰੀ ਇਹ ਜਿਹੜਾ ਗੁਨਾਹ ਹੈ ਜੇ ਗੰਗੂ ਨਾ ਕਰਦਾ ਤਾਂ ਫਿਰ ਵੀ ਮਾਤਾ 구ਜਰੀ ਤੇ ਛੋਟੇ ਸਾਹਿਬ ਜਿਆਦਿਆਂ ਨੂੰ ਤਾਂ ਉਹਨਾਂ ਨੇ ਫੜ ਹੀ ਲੈਣਾ ਸੀ ਤਾਂ ਪਕੜੇ ਹੀ ਜਾਣੇ ਸਨ ਲekin ਇਹ ਗੁਨਾਹ ਕਿਦੇ ਹੱਥੋਂ ਹੋ ਗਿਆ ਗੰਗੂ ਦੇ ਹੱਥੋਂ ਹੋਇਆ ਉਹ ਕਿਉਂ ਹੋਇਆ ਕਿਉਂਕਿ ਉਹ ਬਹੁਤ ਬੁਰੀ ਤਰ੍ਹਾਂ ਖੌਫਜਦਾ ਹੋ ਗਿਆ ਔਰ ਉਸ ਖੌਫ ਤੋਂ ਮੁਕਤੀ ਪਾਉਣ ਲਈ ਇਹ ਇੱਕ ਅਦਨੇ ਮਨੁੱਖ ਦੀ ਸ਼ਖਸੀਅਤ ਜਿਹੜੀ ਹੈ ਉਹਦੀ ਤੁਲਨਾ ਆਪਾਂ ਕਿਸੇ ਸੂਰਬੀਰ ਬੰਦੇ ਨਾਲ ਨਹੀਂ ਕਰ ਸਕਦੇ ਕਰ ਸਕਦੇ ਸੂਰਬੀਰ ਬੰਦਾ ਵੱਡੇ ਸੰਕਟ ਵਿੱਚ ਵੀ ਡੋਲਦਾ ਨਹੀਂ ਥੜਕਦਾ ਨਹੀਂ ਜਿਹੜਾ ਆਮ ਇਨਸਾਨ ਹੈ ਇਹ ਲਾਲਚ ਵਿੱਚ ਵੀ ਆ ਜਾਂਦਾ ਹੈ ਤੇ ਇਹ ਡਰ ਥੱਲੇ ਵੀ ਆ ਜਾਂਦਾ ਹੈ। ਹਕੂਮਤਾਂ ਦੋਨੇ ਤਰੀਕੇ ਵਰਤਦੀਆਂ ਹੁੰਦੀਆਂ ਨੇ। ਝਰਕਾਉਣ ਲਈ ਕਿਸੇ ਨੂੰ ਆਪਣੇ ਅਧੀਨ ਰੱਖਣ ਲਈ ਪਹਿਲੇ ਪੱਧਰ ਤੇ ਉਹ ਡਰਾਉਂਦੀਆਂ ਨੇ। ਦੂਜੇ ਪੱਧਰ ਤੇ ਉਹ ਲਲਚਾਉਂਦੀਆਂ ਨੇ ਉਹਨਾਂ ਨੂੰ। ਬਖਸ਼ਦੀਆਂ ਨਹੀਂ ਉਹ ਉਹਨਾਂ ਨੂੰ। ਬਖਸ਼ਿਆ ਉਹਨਾਂ ਨੇ ਗੰਗੂ ਦੇ ਪਰਿਵਾਰ ਨੂੰ ਵੀ ਨਹੀਂ ਹੈ। ਠੀਕ ਹੈ। ਲੇਕਿਨ ਉਹ ਉਹਨਾਂ ਦਾ ਜਿਹੜਾ ਕੰਮ ਹੈ ਉਹ ਪੂਰਾ ਹੋ ਗਿਆ। ਉਹਨਾਂ ਦਾ ਉਦੇਸ਼ ਹੈ ਹਕਮਰਾਨ ਦਾ ਕੋਈ ਦੀਨ ਮਾਨ ਨਹੀਂ ਹੈ। ਜਿਹੜੇ ਹਕੂਮਤਾਂ ਦੀਆਂ ਨੀਤੀਆਂ ਵੀ ਹੁੰਦੀਆਂ ਨੇ ਨਾ ਉਹ ਬਾਕੀਆਂ ਨੂੰ ਕਿਵੇਂ ਪਕੜਨਾ ਕਿਵੇਂ ਦਬਾਉਣਾ ਹੈ ਸਾਰੇ ਢੰਗ ਤਰੀਕੇ ਆ ਤੁਸੀਂ ਦੇਖਦੇ ਹੋ ਨਾ ਕਿਵੇਂ ਅੱਜ ਅੱਜ ਵੀ ਇਸ ਤਰ੍ਹਾਂ ਹੀ ਹੁੰਦਾ ਹੈ ਬਿਲਕੁਲ ਕਿ ਜਦੋਂ ਤੁਸੀਂ ਬਾਗੀਆਂ ਨੂੰ ਪਕੜਨਾ ਤੇ ਸਾਰੇ ਤਰੀਕੇ ਵਰਤਦੇ ਆ ਉਹ ਉਹਨਾਂ ਨੂੰ ਡਰਾਉਂਦੇ ਵੀ ਆ ਜੇ ਤਾਂ ਕੋਈ ਡਰ ਡਰ ਕੇ ਕਾਬੂ ਆ ਗਿਆ ਤਾਂ ਠੀਕ ਹੈ ਨਹੀਂ ਤਾਂ ਫਿਰ ਹੋਰ ਤਰੀਕਿਆਂ ਨਾਲ ਵੀ ਉਹਨੂੰ ਆਪਣੀ ਗ੍ਰਿਫਤ ਵਿੱਚ ਉਹ ਲੈ ਲੈਂਦੇ ਆ ਆਪਣੇ ਕਰੇਤੇ ਬਣਾ ਲੈਂਦੇ ਆ ਤੋਂ ਆਖਰਕਾਰ ਜਿਹੜਾ ਗੰਗੂ ਹੈ ਉਹ ਦਹਿਲ ਗਿਆ ਜਦੋਂ ਉਹ ਦਹਿਲ ਗਿਆ ਨੀਂਦ ਨਹੀਂ ਆਈ ਵੇ ਮੈਂ ਤਾਂ ਫਸ ਗਿਆ ਕੋਸੂਤਾ ਹੁਣ ਉਹਦੇ ਚੋਂ ਨਿਕਲਣਾ ਉਹਨੇ ਨਿਕਲਣ ਲਈ ਉਹਦੇ ਕੋਲ ਕੋਈ ਰਾਹ ਹੈ ਉਹ ਐ ਵੀ ਮੁਖਬਰ ਬਣ ਜਾ ਤੇ ਮੁਖਬਰ ਬਣ ਕੇ ਉਹਨੇ ਫਿਰ ਆ ਪਜਸ ਖਟਿਆ ਉਹ ਫਿਰ ਤ੍ਰਸਕਾਰ ਦਾ ਪਾਤਰ ਬਣਿਆ ਠੀਕ ਹੈ ਲੇਕਿਨ ਜਿਹੜੀ ਗੱਲ ਮੈਂ ਉਭਾਰਨੀ ਚਾਹੁੰਦਾ ਕਿ ਇਸ ਆੜ ਵਿੱਚ ਸਾਨੂੰ ਕੋਈ ਹੱਕ ਨਹੀਂ ਹੈ ਕਿ ਅਸੀਂ ਪੂਰੇ ਬ੍ਰਾਹਮਣ ਸਮਾਜ ਨੂੰ ਜਾਂ ਹਿੰਦੂ ਸਮਾਜ ਨੂੰ ਅਸੀਂ ਜਿਹੜਾ ਹੈ ਗੁਰੂ ਘਰ ਦੇ ਦੁੱਖੀ ਗਰਦਾਨੀ ਇੱਕ ਸ਼ਖਸ ਦਾ ਜਿਹੜਾ ਦੋਸ਼ ਹੈ ਉਹਦੇ ਲਈ ਕੋਈ ਪੂਰੀ ਕੌਮ ਥੋੜੀ ਦੋਸ਼ੀ ਹੁੰਦੀ ਹੈ ਪੂਰਾ ਭਾਈਚਾਰਾ ਥੋੜੀ ਅਸੀਂ ਉਹਨੂੰ ਸਰਲੀ ਕਰਤ ਕਰ ਦਿੰਦੇ ਆ ਇਸ ਤਰ੍ਹਾਂ ਮੈਨੂੰ ਲੱਗਦਾ ਹੈ ਸਰਲੀ ਕਰਤ ਨਹੀਂ ਕਰਨਾ ਚਾਹੀਦਾ ਮੈਂ ਉਹਨੂੰ ਬੇਗੁਨਾਹ ਨਹੀਂ ਸਾਬਤ ਕਰ ਰਿਹਾ ਨਾ ਬੇਗੁਨਾਹ ਸਾਬਤ ਹੋ ਸਕਦਾ ਹੈ ਨਾ ਤੁਸੀਂ ਇਹ ਜਿਹੜਾ ਨਾ ਖਲਨਾਇਕ ਨੂੰ ਨਾਇਕ ਨਹੀਂ ਬਣਾ ਸਕਦੇ ਜੀ ਹਾਂ ਉਹ ਖਲਨਾਇਕ ਨੇ ਖਲਨਾਇਕੀ ਕਿਹਨਾ ਹਾਲਾਤਾਂ ਚ ਕੀਤੀ ਹੈ ਆਪਾਂ ਸਿਰਫ ਉਹਦਾ ਵਿਸ਼ਲੇਸ਼ਣ ਕਰ ਸਕਦੇ ਆ ਔਰ ਆਪਾਂ ਉਹ ਵਿਸ਼ਲੇਸ਼ਣ ਕਰਨ ਦਾ ਯਤਨ ਕੀਤਾ ਹੋ ਸਕਦਾ ਕਿਸੇ ਨੂੰ ਚੰਗਾ ਨਾ ਲੱਗੇ ਠੀਕ ਹੈ ਨਾ ਇਹ ਹਰ ਬੰਦੇ ਦੇ ਸੋਚਣ ਦਾ ਢੰਗ ਹੈ ਠੀਕ ਹੈ ਪਰ ਸਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਜਿਹੜਾ ਇਸ ਤਰ੍ਹਾਂ ਇਹ ਸਾਰਾ ਕੁਝ ਵਾਪਰਿਆ ਉਸ ਵੇਲੇ ਫਿਰ ਗੰਗੂ ਮੁਰਿੰਡੇ ਜਾ ਕੇ ਮੁਖਬਰੀ ਕਰ ਹਾਂ ਤੇ ਉਸ ਤੋਂ ਬਾਅਦ ਜਿਹੜਾ ਫਿਰ ਉਹ ਮਾਤਾ ਗੁਜਰੀ ਜੀ ਤੇ ਸਾਬਜਾਦਿਆਂ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਫਿਰ ਉਹਨਾਂ ਨੂੰ ਜਿਹੜਾ ਉਹ ਸਰਹਿੰਦ ਜਿਹੜਾ ਸੂਬੇ ਦੀ ਕਚਹਿਰੀ ਵਿੱਚ ਵਜੀਰ ਖਾਂ ਤਾਂ ਜਿਹੜਾ ਨਾ ਬਹੁਤ ਬੁਰੀ ਤਰ੍ਹਾਂ ਖਿਜਿਆ ਪਿਆ ਸੀ ਚਮਕੌਰ ਦੀ ਜੰਗ ਦੀ ਨਮੋਸ਼ੀ ਉਹਨੂੰ ਵੱਡ ਵੱਡ ਕੇ ਖਾਰੀ ਸੀ ਹਮ ਔਰ ਜਦੋਂ ਉਹਨੂੰ ਖਬਰ ਮਿਲੀ ਕਿ ਭਾਈ ਦਸਮ ਪਾਤਸ਼ਾਹ ਦੀ ਮਾਤਾ ਤੇ ਛੋਟੇ ਬੱਚੇ ਹੱਥ ਆ ਗਏ ਆ ਤਾਂ ਕਹਿ ਲੋਗੇ ਜਿਵੇਂ ਉਹਦੀ ਜਾਨ ਚ ਜਾਨ